ਤਵਾ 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 ਤਵਾ, ਉਹ ਵੱਡਾ ਡੀਪੂ ਨੇ ਲਾਤੀਆਂ ਕੁੜੀਆਂ ਲਈ ਵੱਡੀਆਂ ਆਫਰਾਂ। ਬਾਜ਼ਾਰਾਂ ਦੇ ਵਿੱਚ ਜਿਹੜੇ ਕੋਟ ਸੈੱਟ ਤੁਸੀਂ ਲੈਂਦੇ ਹੋ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ ਚ ਲੈ ਜਾਓ ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ। ਟੀ-ਸ਼ਰਟਾਂ ਦੇਖੋ ਕਿੱਡੀਆਂ ਕਿੱਡੀਆਂ, ਉਹ ਸਾਈਜ਼ ਦੇਖੋ ਕਿੱਡੇ ਕਿੱਡੇ, ਪਰ ਰੇਟ ਬਹੁਤ ਨਿੱਕੇ ਨਿੱਕੇ ਆ।
ਆ ਦੇਖੋ ਕੁੜਤੇ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ। ਤੁਸੀਂ ਪਾ ਲਓ ਜੀਨ ਆ, ਤੁਸੀਂ ਪਾ ਲਓ ਜੈਗਿੰਗ ਆ, ਤੁਸੀਂ ਪਾ ਲਓ ਲੈਗਿੰਗ ਆ, ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਕੁੜਤੇ ਆ ਚੁੱਕੇ ਹੈਗੇ ਆ, ਸ਼ਾਰਟ ਵਿੱਚ ਵੀ ਹੈਗੇ ਆ।
ਮਿੱਡੀਆਂ ਦੇ ਵੀ ਬਹੁਤ ਵੱਡੀ ਆਫਰ ਲਾਤੀ ਆ, ਕੋਈ ਪੰਜ ਸੌ, ਕੋਈ ਛੇ ਸੌ, ਕੋਈ ਸੱਤ ਸੌ। ਉਹ ਦੋ ਸੌ ਪੱਚੀ, ਦੋ ਸੌ ਪੱਚੀ, ਦੋ ਸੌ ਪੱਚੀ, ਦੋ ਸੌ ਪੱਚੀ, ਦੋ ਸੌ ਪੱਚੀ ਦੇ ਵਿੱਚ ਲੋਅਰ ਲੈ ਜਾਓ।
ਪੰਜ ਸੌ ਅਠਾਸੀ, ਪੰਜ ਸੌ ਅਠਾਸੀ ਤੁਹਾਡੇ ਵਾਸਤੇ ਜੈਗਿੰਗ ਆ ਗਏ ਪੰਜ ਸੌ ਅਠਾਸੀ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ ਹੈਗੇ ਆ
ਭਾਜੀ ਕੋਈ ਹਜ਼ਾਰ ਨਹੀਂ ਲੈਣਾ, ਕੋਈ ਬਾਰਾਂ ਸੌ ਨਹੀਂ ਲੈਣਾ, ਕੋਈ ਤੇਰਾਂ ਸੌ ਨਹੀਂ ਲੈਣਾ, ਚੱਕ ਲਓ ਤਿੰਨ ਸੌ ਅਠੱਤੀ ਦੇ ਵਿੱਚ।
ਦੇਖੋ ਚਾਰ ਸੌ ਚੁਰਾਨਵੇਂ, ਚਾਰ ਸੌ ਚੁਰਾਨਵੇਂ ਮਾਰਾ, ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਚਾਰ ਸੌ ਚੁਰਾਨਵੇਂ ਜੀਨ ਦੀ ਪੈਂਟ ਲੈ ਜਾਓ। ਦੇਖੋ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ।
ਦੇਖੋ ਜੀ ਖੁੱਲੀਆਂ ਡੁੱਲੀਆਂ ਟੀ-ਸ਼ਰਟਾਂ, ਜਿਹੜੇ ਕਹਿੰਦੇ ਨੇ ਟੀ-ਸ਼ਰਟਾਂ ਸਾਨੂੰ ਚਾਹੀਦੀਆਂ, ਬਾਹਾਂ ਚਾਹੀਦੀਆਂ ਇਦਾਂ ਦੀਆਂ ਡਿਜ਼ਾਈਨ ਵਾਲੀਆਂ। ਆਹ ਦੇਖੋ ਬਹੁਤ ਸੋਹਣੇ ਡਿਜ਼ਾਈਨ ਕੀਤੇ ਆ। ਆਹ ਤੁਸੀਂ ਚੈੱਕ ਕਰ ਲਓ ਪਲਾਜ਼ੋ ਸੂਟ ਦੇਖੋ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ। ਦੇਖੋ ਜੀ ਕੁੜਤਿਆਂ ਦੇ ਵਿੱਚ ਚਾਹੇ ਲੌਂਗ ਕੁੜਤੇ ਲੈ ਜਾਓ, ਚਾਹੇ ਸ਼ਾਰਟ ਕੁੜਤੇ ਲੈ ਜਾਓ, ਦੁਪੱਟੇ ਨਾਲ ਦਵਾਂਗੇ। ਉਹ ਤਵਾ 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 ਤਵਾ, ਉਹ ਵੱਡਾ ਡੀਪੂ ਨੇ ਲਾਤੀਆਂ ਕੁੜੀਆਂ ਲਈ ਵੱਡੀਆਂ ਆਫਰਾਂ। ਬਾਜ਼ਾਰਾਂ ਦੇ ਵਿੱਚ ਜਿਹੜੇ ਕੋਟ ਸੈੱਟ ਤੁਸੀਂ ਲੈਂਦੇ ਹੋ ਪੰਦਰਾਂ ਪੰਦਰਾਂ ਸੌ, ਸੋਲਾਂ ਸੋਲਾਂ ਸੌ ਚ ਲੈ ਜਾਓ ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ। ਭਾਜੀ ਪੰਦਰਾਂ ਸੌ, ਸੋਲਾਂ ਸੌ ਤੋਂ ਘੱਟ ਕੋਈ ਕੋਟ ਸੈੱਟ ਨਹੀਂ ਦਿੰਦਾ ਬਾਜ਼ਾਰ 'ਚ। ਤੁਸੀਂ ਕਹਿੰਦੇ ਹੋ ਲੈ ਜਾਓ ਸਿਰਫ ਤਿੰਨ ਸੌ ਅਠਾਸੀ ਦੇ ਵਿੱਚ, ਯਾਰ ਕਮਾਲ ਕੀਤੀ ਪਈ ਆ।
ਭਾਜੀ ਸਾਡੇ ਉਹ ਕੰਮ ਹੈ ਨਹੀਂਗਾ। ਦੇਖੋ ਕਿੰਨੇ ਕਿੰਨੇ ਸੋਹਣੇ ਕੋਟ ਸੈੱਟ ਆ ਚੁੱਕੇ ਸਿਰਫ ਤਿੰਨ ਸੌ ਅਠਾਸੀ, ਜਿਹੜਾ ਤੁਸੀਂ ਮਰਜ਼ੀ ਸਾਈਜ਼ ਲੈ ਕੇ ਜਾ ਸਕਦੇ ਹੋ। ਦੇਖੋ ਕਿੰਨੇ ਕਿੰਨੇ ਜੈਂਟਲੀ ਐਂਡ ਸ਼ੇਡਾਂ ਆ ਚੁੱਕੀਆਂ ਹੈਗੀਆਂ ਤਿੰਨ ਸੌ ਅਠਾਸੀ ਤੋਂ ਸ਼ੁਰੂ ਤੇ ਪਸੰਦ ਤੁਹਾਡੀ ਹੈ ਕਿ ਤੁਸੀਂ ਮੈਂ ਕਿਹਾ ਵੱਡਾ ਡਿਪੂ ਆ ਕੇ ਆਪਣੀ ਪਸੰਦ ਦੇ ਕੋਲ ਜਿੱਦਾਂ ਦੇ ਮਰਜ਼ੀ ਕੋਟ ਸੈੱਟ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਜੀ ਸਾਈਜ਼ ਵੀ ਸਾਰੇ ਮਿਲ ਜਾਣੇ ਆ, ਰੰਗ ਵੀ ਸਾਰੇ ਮਿਲ ਜਾਣੇ ਆ। ਤਿੰਨ ਸੌ ਅਠਾਸੀ ਤੋਂ ਸ਼ੁਰੂ ਹੋ ਜਾਂਦਾ ਹੈਗਾ। ਉਦੋਂ ਉੱਪਰ ਤੁਸੀਂ ਇਹ ਦੇਖੋ ਪ੍ਰਿੰਟਡ ਲੈਣੇ ਹੈਗੇ ਆ, ਜਿੱਦਾਂ ਦੇ ਮਰਜ਼ੀ ਕਲਰ ਤੁਸੀਂ ਚੈੱਕ ਕਰ ਲਓ, ਲੈ ਜਾਓ। ਹੁਣ ਸ਼ੋਰੂਮਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਇਹ ਜਿਹੜੇ ਬਾਜ਼ਾਰਾਂ ਦੇ ਵਿੱਚ ਤੁਸੀਂ ਲੈਂਦੇ ਹੋ ਕੋਈ ਪੈਂਤੀ ਸੌ, ਕੋਈ ਤਿੰਨ ਹਜ਼ਾਰ, ਕੋਈ ਦੋ ਹਜ਼ਾਰ, ਉਦਾਂ ਦੇ ਕੋਟ ਸੈੱਟ ਆ, ਕੋਈ ਤਿੰਨ ਸੌ ਅਠਾਸੀ, ਕੋਈ ਚਾਰ ਸੌ ਅਠਾਸੀ, ਕੋਈ ਚਾਰ ਸੌ ਸੱਤਰ। ਆ ਦੇਖੋ ਇਹਦੇ ਵਿੱਚ ਦੇਖੋ ਥ੍ਰੀ ਐਕਸਲ ਤੁਸੀਂ ਲੈ ਜਾਓ, ਫੋਰ ਐਕਸਲ ਲੈ ਜਾਓ, ਫਾਈਵ ਐਕਸਲ ਲੈ ਜਾਓ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ। ਕੋਟ ਸੈੱਟ 'ਚ ਬਸ ਨਹੀਂ ਹੁੰਦੀ। ਆ ਤੁਸੀਂ ਚੈੱਕ ਕਰ ਲਓ ਪਲਾਜ਼ੋ ਸੂਟ ਦੇਖੋ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ, ਇਹਦੇ ਵਿੱਚ ਵੀ ਸਾਈਜ਼ ਸਾਰੇ ਮਿਲ ਜਾਣੇ ਆ। ਆ ਹੁਣ ਚੈੱਕ ਕਰ ਲਓ, ਕੋਈ ਪੈਂਤੀ ਸੌ ਮੰਗਦਾ, ਕੋਈ ਚਾਰ ਹਜ਼ਾਰ ਮੰਗਦਾ, ਸਾਡੇ ਕੋਲ ਕੋਈ ਇੱਕ ਹਜ਼ਾਰ ਦਾ, ਕੋਈ ਗਿਆਰਾਂ ਸੌ, ਬਾਰਾਂ ਸੌ, ਤੇਰਾਂ ਸੌ, ਇੰਨੀਆਂ ਕੁ ਰੇਂਜਾਂ ਦੇ ਵਿੱਚ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਆ। ਕੱਪੜੇ ਵੀ ਸਾਰੇ ਆ, ਚਾਹੇ ਕਾਟਨ ਲੈ ਲਓ, ਚਾਹੇ ਤੁਸੀਂ ਜਾਰਜਟ ਲੈ ਲਓ। ਆਹ ਦੇਖੋ ਸਟ੍ਰੇਟ ਦੇ ਵਿੱਚ ਵੀ ਬਾਈ ਜੀ ਫਰੰਟ ਪੂਰਾ ਹੈਵੀ, ਬਾਹਾਂ ਤੇ ਕੰਮ ਕੀਤਾ, ਟੌਪ ਦਾ ਡਿਜ਼ਾਈਨ ਕੀਤਾ ਤਿਆਰ। ਬਾਜ਼ਾਰ ਦੇ ਵਿੱਚ ਸਮਾਈ ਵੀ ਨਹੀਂ ਇੰਨੀ ਹੈ ਜਿੰਨੇ ਦਾ ਤੁਸੀਂ ਇਹ ਦੇਈ ਜਾਂਦੇ ਹੋ।
ਭਾਜੀ ਆਪਾਂ ਫਾਇਦੇ ਕਰਨੇ ਕਸਟਮਰ, ਤੁਹਾਨੂੰ ਪਤਾ ਕਸਟਮਰ ਤਾਂ ਹੀ ਲੋਕੀ ਦੂਰ ਦੂਰ ਆ ਕੇ ਸ਼ਾਪਿੰਗ ਕਰਦੇ ਹੈਗੇ, ਉਹਨਾਂ ਪਤਾ ਵੱਡੇ ਡਿਪੂ 'ਚ ਫਾਇਦੇ ਹੁੰਦੇ ਆ, ਰੇਟ ਘੱਟ ਤੇ ਚੀਜ਼ ਵਧੀਆ ਮਿਲਦੀ ਹੈਗੀ ਆ।
ਦੇਖੋ ਫਰੰਟ ਚੈੱਕ ਕਰ ਲਓ ਸਾਰਾ ਇਹਦਾ ਹਨਾ, ਫਿਰ ਬੈਕ ਤੇ ਵੀ ਕੰਮ ਕੀਤਾ। ਦੇਖੋ ਇੰਨਾ ਹੈਵੀ ਪੀਸ ਤਿਆਰ ਕਰ ਦਿੱਤਾ ਆ। ਆਹ ਚੀਜ਼ਾਂ ਤੁਸੀਂ ਚੈੱਕ ਕਰੀ ਜਾਓ। ਤੁਸੀਂ ਜਦੋਂ ਇੱਥੇ ਆਉਣਾ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਸੈਲਫ ਸਰਵਿਸ ਹੈਗੀ ਆ। ਆਹ ਦੇਖੋ, ਜਿੰਨਾ ਮਰਜ਼ੀ ਕੱਪੜਾ ਦੇਖੋ, ਆਹ ਤੁਸੀਂ ਲਾਹ ਲਾ ਕੇ ਜਿਹੜੀ ਚੀਜ਼ ਲਿਆਣੀ ਆ ਲਈ ਜਾਓ। ਮਤਲਬ ਹਰ ਕਿਸੇ ਦੇ ਲਈ ਹਰ ਇੱਕ ਤਰ੍ਹਾਂ ਦੇ ਡਿਜ਼ਾਈਨ, ਹਰ ਤਰ੍ਹਾਂ ਦੇ ਪੀਸ ਦੇ ਰਹੇ ਆ। ਬਾਜ਼ਾਰ ਨਾਲੋਂ ਸੱਤਰ ਸੱਤਰ ਪਰਸੈਂਟ ਸਸਤਾ ਕੱਪੜਾ ਦੇ ਰਹੇ ਆ। ਇੱਕੋ ਹੀ ਛੱਤ ਹੇਠਾਂ ਵੱਡੇ ਫਾਇਦੇ ਹੋ ਰਹੇ ਆ। ਟੀ-ਸ਼ਰਟਾਂ ਦੇਖੋ ਕਿੱਡੀਆਂ ਕਿੱਡੀਆਂ, ਉਹ ਸਾਈਜ਼ ਦੇਖੋ ਕਿੱਡੇ ਕਿੱਡੇ, ਪਰ ਰੇਟ ਬਹੁਤ ਨਿੱਕੇ ਨਿੱਕੇ ਆ। ਲੌਂਗ ਟੀ-ਸ਼ਰਟਾਂ ਬਾਜ਼ਾਰ 'ਚ ਸੱਤ ਸੌ ਅੱਠ ਸੌ, ਵੱਡਾ ਡੀਪੂ ਨੇ ਸਿਰਫ ਦੋ ਸੌ ਚੁਤਾਲੀ ਦੇ ਵਿੱਚ ਕਰਤੀਆਂ। ਇਹਦੇ ਵਿੱਚ ਜਿਹੜਾ ਮਰਜ਼ੀ ਰੰਗ ਲੈ ਜਾਓ, ਦੇਖੋ ਪਿੰਕ ਲੈ ਜਾਓ, ਗ੍ਰੀਨ ਲੈ ਜਾਓ, ਲਾਈਟ ਗ੍ਰੀਨ ਲੈ ਜਾਓ, ਜਿਹੜੀ ਮਰਜ਼ੀ ਚੀਜ਼ ਲੈ ਜਾਓ, ਹਰ ਇੱਕ ਦੇ ਲਈ ਸਾਈਜ਼ ਆ ਜਾਣੇ ਆ, ਹਰ ਤਰ੍ਹਾਂ ਦੇ ਰੰਗ। ਦੋ ਸੌ ਚੁਤਾਲੀ ਦੇ ਵਿੱਚ ਚੈਲੰਜ ਕਰਦੇ ਆ। ਆ ਲਓ, ਜਿੰਨਾ ਮਰਜ਼ੀ ਲੈ ਜਾਓ ਕੱਪੜਾ, ਜਿੰਨਾ ਮਰਜ਼ੀ, ਮੁੱਕਣਾ ਹੀ ਨਹੀਂ, ਟਰੱਕ ਭਰ ਕੇ ਲੈ ਜਾਓ। ਆਫਰ ਬਹੁਤ ਥੋੜੇ ਟਾਈਮ ਨੇ, ਇੰਨਾ ਸਸਤਾ ਕੱਪੜਾ ਨਹੀਂ ਮਿਲਣਾ ਮੁੜ ਕੇ।
ਆ ਦੇਖੋ ਕੁੜਤੇ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ। ਤੁਸੀਂ ਪਾ ਲਓ ਜੀਨ ਆ, ਤੁਸੀਂ ਪਾ ਲਓ ਜੈਗੀ ਨਾ, ਤੁਸੀਂ ਪਾ ਲਓ ਲੈਗੀ ਨਾ, ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਕੁੜਤੇ ਆ ਚੁੱਕੇ ਹੈਗੇ ਆ। ਸ਼ਾਰਟ ਵਿੱਚ ਵੀ ਹੈਗੇ ਆ ਤੇ ਲੌਂਗ ਵੀ ਹੈਗੇ ਆ। ਇਹ ਤੁਹਾਨੂੰ ਸਾਈਜ਼ ਵੱਖੋ ਵੱਖਰੇ ਮਿਲਣੇ ਹੈਗੇ। ਆ ਦੇਖੋ ਸਟਾਫ ਵੀ ਨਾਲ ਠੰਡੇ ਆ ਚੁੱਕੇ ਹੈਗੇ। ਜਦੋਂ ਤੁਸੀਂ ਪਾਣਾ ਤੁਹਾਨੂੰ ਠੰਡ ਲੱਗਣ ਲੱਗ ਪੈਣੀ ਹੈਗੀ ਆ। ਤੁਸੀਂ ਕਹਿਣਾ ਇਦਾਂ ਦੀ ਕਿਹੜੀ ਚੀਜ਼ ਬਣੇ ਜੀ ਪਾਈ ਹੋਈ ਠੰਡ ਲੱਗੀ ਜਾਂਦੀ ਹੈਗੀ ਆ, ਇਹ ਨਹੀਂ ਪਤਾ ਕੁੜਤੇ ਪਾਏ ਹੋ ਆ।
ਉਹ ਭਾਜੀ ਛੱਡੋ ਤੁਸੀਂ ਕੁੜਤਿਆਂ ਨੂੰ ਛੱਡੋ, ਉਹ ਮਿੱਡੀਆਂ ਦੇਖੋ, ਮਿੱਡੀਆਂ ਆਹ ਦੇਖੋ, ਕੋਈ ਪੱਚੀ ਸੌ ਨਹੀਂ ਇਹਦਾ, ਕੋਈ ਦੋ ਹਜ਼ਾਰ ਨਹੀਂ, ਕੋਈ ਅਠਾਰਾਂ ਸੌ ਨਹੀਂ, ਸੱਤ ਸੌ ਅਠਾਸੀ ਦੇ ਵਿੱਚ ਦੇ ਦੇਣੇ ਆ। ਇਹਦੇ ਵਿੱਚ ਵੀ ਸਾਈਜ਼ ਸਾਰੇ ਮਿਲ ਜਾਂਦੇ ਆ, ਪ੍ਰਿੰਟ ਇਹਦੇ ਵਿੱਚ ਸਾਰੇ ਮਿਲ ਜਾਂਦੇ ਆ, ਡਿਜ਼ਾਈਨ ਇਹਦੇ ਵਿੱਚ ਸਾਰੇ ਮਿਲ ਜਾਂਦੇ ਆ। ਮਿੱਡੀਆਂ ਦੇ ਵੀ ਬਹੁਤ ਵੱਡੀ ਆਫਰ ਲਾਤੀ ਆ, ਕੋਈ ਪੰਜ ਸੌ, ਕੋਈ ਛੇ ਸੌ, ਕੋਈ ਸੱਤ ਸੌ। ਮਤਲਬ ਗਰਮੀਆਂ ਦੇ ਵਿੱਚ ਬਹੁਤ ਵੱਡੀ ਸੁਪਰ ਜਿਹੜੀ ਸਮਰ ਸੇਲ ਲੱਗ ਗਈ ਆ, ਆ ਕੇ ਫਾਇਦਾ ਲੈ ਜਾਓ। ਦੇਖੋ ਸਾਈਜ਼ ਵੀ ਚੈੱਕ ਕਰ ਲਓ ਕਿੱਡੇ ਕਿੱਡੇ ਨਾ, ਜਿਹੜੇ ਕਹਿੰਦੇ ਸਾਨੂੰ ਸਾਈਜ਼ ਨਹੀਂ ਮਿਲਦੇ, ਉਹਨਾਂ ਦੇ ਲਈ ਸਾਡੇ ਕੋਲ ਸਾਰੇ ਤਰ੍ਹਾਂ ਦੇ ਸਾਈਜ਼। ਦੇਖੋ ਡਿਜ਼ਾਈਨਰ ਚੀਜ਼ਾਂ ਹਨਾ, ਇਹ ਨਹੀਂ ਵੀ ਸਿੰਪਲ ਸਿੰਪਲ ਦੇ ਰਹੇ ਆ, ਪੂਰੀਆਂ ਡਿਜ਼ਾਈਨਰ ਚੀਜ਼ਾਂ, ਖੁੱਲੇ ਡੁੱਲੇ ਸਾਈਜ਼ ਤੁਹਾਨੂੰ ਅਸੀਂ ਦੇ ਦੇਣੇ ਆ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਕੁੜਤੇ ਆ ਚੁੱਕੇ ਪ੍ਰਿੰਟਡ। ਮਾਰੇ ਕੁੜਤੇ ਹੱਕੋ ਖਤਮ ਨਹੀਂ ਹੋ ਗਏ, ਬਹੁਤ ਜ਼ਿਆਦਾ ਵੈਰਾਈਟੀ। ਮੈਂ ਤੁਸੀਂ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਕੁੜਤੇ ਚਾਹੀਦੇ, ਸ਼ਾਰਟ ਚਾਹੀਦੇ ਹੈਗੇ, ਲੌਂਗ ਚਾਹੀਦੇ, ਤੁਹਾਨੂੰ ਇੱਥੋਂ ਹਰ ਤਰ੍ਹਾਂ ਮਿਲਣੇ ਹੈਗੇ ਆ। ਪਰ ਥੋੜਾ ਜਲਦੀ ਜਲਦੀ ਆਉਣ ਦੀ ਕੋਸ਼ਿਸ਼ ਕਰੋ, ਤੁਹਾਨੂੰ ਪਤਾ ਵੱਡੇ ਵਿੱਚ ਕਰਾਊਡ ਜ਼ਿਆਦਾ ਹੁੰਦਾ, ਵੈਰਾਈਟੀ ਨਾਲ ਨਾਲ ਸੋਲਡ ਹੋ ਜਾਂਦੀ ਹੈਗੀ ਆ। ਤੁਸੀਂ ਕਹਿੰਦੇ ਵੀਡੀਓ ਵਿੱਚ ਤੁਹਾਨੂੰ ਬਹੁਤ ਕੁਝ ਦਿਖਾਉਂਦੇ ਹੈਗੇ ਆ, ਜੇ ਸਾਡੇ ਕੋਲ ਕੁਝ ਹੁੰਦਾ ਆਪਾਂ ਤਾਂ ਹੀ ਦਿਖਾਈਦਾ ਹੈਗਾ ਆ।
ਉਹ ਦੋ ਸੌ ਪੱਚੀ, ਦੋ ਸੌ ਪੱਚੀ, ਦੋ ਸੌ ਪੱਚੀ, ਦੋ ਸੌ ਪੱਚੀ, ਦੋ ਸੌ ਪੱਚੀ ਦੇ ਵਿੱਚ ਲੋਅਰ ਲੈ ਜਾਓ। ਆਹ ਦੇਖੋ ਕੱਪੜਾ ਵੀ ਪੂਰਾ ਸੌਫਟ ਹੈਗਾ ਆ, ਚਾਹੇ ਵਾਕ ਕਰ ਲਓ, ਚਾਹੇ ਘਰ ਪਾਉਣਾ, ਚਾਹੇ ਤੁਸੀਂ ਕਿਤੇ ਜਾਣਾ। ਆਹ ਡਿਜ਼ਾਈਨਰ ਪਜਾਮੇ ਤੁਹਾਨੂੰ ਸਿਰਫ ਦੋ ਸੌ ਪੱਚੀ ਦੇ ਦੇਣੇ ਆ। ਦੇਖੋ ਹਰ ਇੱਕ ਤਰ੍ਹਾਂ ਦੀ, ਜਿਨ੍ਹਾਂ ਦੇ ਵੀਜ਼ੇ ਲੱਗ ਰਹੇ ਆ, ਤੁਸੀਂ ਬਾਹਰ ਜਾਣਾ, ਆਹ ਦੇਖੋ ਜਹਾਜ਼ ਦੇ ਵਿੱਚ ਪਾ ਕੇ ਜਾ ਸਕਦੇ ਆ, ਕਿਉਂਕਿ ਸਫ਼ਰ ਵਿੱਚ ਆਰਾਮਦਾਇਕ ਕੱਪੜਾ ਚਾਹੀਦਾ ਤੇ ਉਹੋ ਜਿਹੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੀਆਂ, ਸਿਰਫ ਦੋ ਸੌ ਪੱਚੀ ਦੇ ਵਿੱਚ ਦੇ ਰਹੇ ਆ। ਰੇਟ ਲਿਖ ਕੇ ਲਾਤਾ, ਸੱਤ ਅੱਠ ਸੌ ਤੋਂ ਘੱਟ ਕਿਸੇ ਨੇ ਬਾਜ਼ਾਰ 'ਚ ਦੇਣਾ ਨਹੀਂ।
ਪੰਜ ਸੌ ਅਠਾਸੀ, ਪੰਜ ਸੌ ਅਠਾਸੀ ਤੁਹਾਡੇ ਵਾਸਤੇ ਜੈਗਿੰਗ ਆ ਗਏ ਪੰਜ ਸੌ ਅਠਾਸੀ ਵਿੱਚ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਸਾਈਜ਼ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਰੇਂਜ ਵਿੱਚ ਮੈਨੂੰ ਪੰਜ ਸੌ ਅਠਾਸੀ ਸ਼ੁਰੂ ਤੇ ਪਸੰਦ ਤੁਹਾਡੀ ਹੈਗੀ ਆ, ਜਿਹੜਾ ਤੁਸੀਂ ਮਰਜ਼ੀ ਸਾਈਜ਼ ਲੈ ਕੇ ਜਾ ਸਕਦੇ ਹੋ। ਨਾਲ ਸਟਾਫ ਦੇਖੋ ਕਿੰਨਾ ਫਾਈਨ ਆ, ਪੂਰੇ ਸਟੈਚੂਅਲ ਪੀਸ ਹੈਗੇ ਆ ਤੇ ਮਤਲਬ ਡਿਜ਼ਾਈਨਿੰਗ ਨਾਲੇ ਇੱਕ ਤੋਂ ਇੱਕ ਹਟ ਕੇ ਆ ਚੁੱਕੀ ਹੈਗੀ ਆ।
ਉਹ ਭਾਜੀ ਕੋਈ ਹਜ਼ਾਰ ਨਹੀਂ ਲੈਣਾ, ਕੋਈ ਬਾਰਾਂ ਸੌ ਨਹੀਂ ਲੈਣਾ, ਕੋਈ ਤੇਰਾਂ ਸੌ ਨਹੀਂ ਲੈਣਾ, ਚੱਕ ਲਓ ਤਿੰਨ ਸੌ ਅਠੱਤੀ ਦੇ ਵਿੱਚ। ਆ ਵੀ ਚੱਕੋ ਤਿੰਨ ਸੌ ਅਠੱਤੀ ਦੇ ਵਿੱਚ।
ਇਹਦੇ ਵਿੱਚ ਆ ਵੀ ਚੈੱਕ ਕਰ ਲਓ ਤੁਸੀਂ, ਆ ਦੇਖੋ, ਹਰ ਕੋਈ ਕੁੜੀ ਚਾਹੁੰਦੀ ਵੀ ਸਾਨੂੰ ਇਦਾਂ ਦੇ ਡਿਜ਼ਾਈਨ, ਇਦਾਂ ਦੇ ਪ੍ਰਿੰਟ ਚਾਹੀਦੇ ਆ, ਕਲਰ ਵੀ ਚਾਹੀਦੇ ਆ। ਭਾਈ ਸਾਹਿਬ ਚੈੱਕ ਕਰ ਲਓ, ਫਾਇਦੇ ਬਹੁਤ ਵੱਡੇ ਹੋ ਰਹੇ ਆ।
ਦੇਖੋ ਚਾਰ ਸੌ ਚੁਰਾਨਵੇਂ, ਚਾਰ ਸੌ ਚੁਰਾਨਵੇਂ ਮਾਰਾ, ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਚਾਰ ਸੌ ਚੁਰਾਨਵੇਂ ਜੀਨ ਦੀ ਪੈਂਟ ਲੈ ਜਾਓ। ਦੇਖੋ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਇਹ 'ਚ ਹਰ ਤਰ੍ਹਾਂ ਤੁਹਾਨੂੰ ਕਲਰ ਮਿਲਣੇ ਹੈਗੇ, ਵੱਖੋ ਵੱਖ ਤੁਹਾਨੂੰ ਸਾਈਜ਼ ਮਿਲਣੇ ਹੈਗੇ ਆ। ਪਸੰਦ ਤੁਹਾਡੀ ਹੈਗੀ ਆ, ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ। ਨਾਲੇ ਪੂਰੇ ਸਟੈਚੂਅਲ ਪੀਸ ਹੈਗੇ, ਫਿਨਿਸ਼ਿੰਗ ਦੇਖੋ ਕਿੰਨੀ ਵਧੀਆ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਪਾਕਟਾਂ ਕਿੰਨੀ ਕਿੰਨੀ ਵਧੀਆ ਡਿਜ਼ਾਈਨਰ ਆ ਚੁੱਕੀ ਹੈਗੀਆਂ। ਹੁਣ ਤੁਹਾਨੂੰ ਕਿਤੇ ਵੀ ਇੱਧਰ ਉੱਧਰ ਜਾਣ ਦੀ ਲੋੜ ਨਹੀਂ, ਤੁਸੀਂ ਮੈਂ ਕਿਹਾ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਦੇਖੋ ਕੱਟੀ ਫੱਟੀ ਪੈਂਟ ਵੀ ਅੱਜ ਕੱਲ੍ਹ ਕਾਫੀ ਟ੍ਰੈਂਡਿੰਗ ਚ ਹੈਗੀ ਆ, ਇਹ ਵੀ ਆਪਾਂ ਤੁਹਾਨੂੰ ਸੀਤੀ ਸਿਲਾਈ ਦੇਣੀ ਸਿਰਫ ਪੰਜ ਸੌ ਤੇ ਇਕਿਆਸੀ ਰੁਪਏ ਵਿੱਚ। ਨਾਲ ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਆ ਚੁੱਕੀ, ਸਿਕਸ ਪਾਕਟ ਆ ਚੁੱਕੀ ਹੈਗੀ ਆ।
ਦੇਖੋ ਜੀ, ਖੁੱਲੀਆਂ ਡੁੱਲੀਆਂ ਟੀ-ਸ਼ਰਟਾਂ, ਜਿਹੜੇ ਕਹਿੰਦੇ ਨੇ ਟੀ-ਸ਼ਰਟਾਂ ਸਾਨੂੰ ਚਾਹੀਦੀਆਂ, ਬਾਹਾਂ ਚਾਹੀਦੀਆਂ ਇਦਾਂ ਦੀਆਂ ਡਿਜ਼ਾਈਨ ਵਾਲੀਆਂ, ਆਹ ਦੇਖੋ ਬਹੁਤ ਸੋਹਣੇ ਡਿਜ਼ਾਈਨ ਕੀਤੇ ਆ। ਟੀ-ਸ਼ਰਟਾਂ ਦੇ ਵਿੱਚ ਰੰਗ ਬਹੁਤ ਜ਼ਿਆਦਾ ਸੋਹਣੇ ਆ, ਟੀ-ਸ਼ਰਟਾਂ ਦੇ ਵਿੱਚ ਪ੍ਰਾਈਸ ਬਹੁਤ ਜ਼ਿਆਦਾ ਘੱਟ ਹੈਗੇ ਆ। ਹਰ ਇੱਕ ਦੀ ਪਸੰਦ, ਜਸਟ do it, ਆ ਜਾਓ ਬਈ ਛੇਤੀ, ਹਨਾ। ਮਤਲਬ ਮੈਂ ਬਹਿ ਜਾ ਬਹਿ ਜਾ ਕਰਤੀ ਆ। ਦੇਖ ਲਓ ਚੀਜ਼ਾਂ, ਇਹ ਉਹ ਚੀਜ਼ਾਂ ਜਿਹੜੀਆਂ ਤੁਸੀਂ ਲੱਭਦੇ ਹੋ, ਜਿਹੜੀਆਂ ਰਾਤ ਨੂੰ ਸੁਪਨੇ ਦੇਖਦੇ ਹੋ, ਭਾਈ ਇਦਾਂ ਦੇ ਕੱਪੜੇ ਮਿਲ ਜਾਣਗੇ, ਦਵਾਂਗੇ, ਰੇਟ ਵੀ ਘੱਟ ਦਵਾਂਗੇ, ਸਾਈਜ਼ ਵੀ ਖੁੱਲੇ ਡੁੱਲੇ ਦਵਾਂਗੇ।
ਆਹ ਦੇਖੋ Night Suit ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ, ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਤੁਹਾਡੇ ਵਾਸਤੇ ਬਹੁਤ ਸੋਹਣੀ ਸੋਹਣੀ ਆ ਚੁੱਕੀ ਹੈਗੀ ਆ। ਸਿਰਫ ਆਪਾਂ ਨੇ ਕੋਈ ਚਾਰ ਸੌ ਪੰਜਾਹ ਦਾ, ਕੋਈ ਪੰਜ ਸੌ ਪੰਜਾਹ ਦਾ, ਕੋਈ ਛੇ ਸੌ, ਕੋਈ ਸੱਤ ਸੌ, ਕੋਈ ਅੱਠ ਸੌ ਦਾ, ਪਸੰਦ ਤੁਸੀਂ ਕਰਨੇ ਹੈਗੇ ਆ। ਦੇਖੋ ਕਿੰਨੇ ਕਿੰਨੇ ਜੈਂਟਲੀ ਐਂਡੀ ਚੀਜ਼ਾਂ ਆ ਚੁੱਕੀਆਂ ਤੁਹਾਡੇ ਵਾਸਤੇ। ਮੈਂ ਕਿਹਾ ਤੁਸੀਂ Wada Depot Banga ਜਲਦੀ ਜਲਦੀ ਵਿਜ਼ਿਟ ਕਰ ਲਓ ਤੇ ਆਪਣੀ ਪਸੰਦ ਦੇ ਕੋਲ ਜਿੱਦਾਂ ਤੁਹਾਨੂੰ ਵੈਰਾਈਟੀ ਚਾਹੀਦੀ ਇੱਥੋਂ ਲੈ ਜਾਓ।
ਦੇਖੋ ਜੀ, ਕੁੜਤਿਆਂ ਦੇ ਵਿੱਚ ਚਾਹੇ ਲੌਂਗ ਕੁੜਤੇ ਲੈ ਜਾਓ, ਚਾਹੇ ਸ਼ਾਰਟ ਕੁੜਤੇ ਲੈ ਜਾਓ, ਦੁਪੱਟੇ ਨਾਲ ਦਵਾਂਗੇ। ਇੱਥੇ ਹੀ ਬਸ ਨਹੀਂ, ਸਾਡੇ ਕੋਲ ਤੁਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸਾਂ, ਟੀ-ਸ਼ਰਟਾਂ, ਜੀਨ ਦੀਆਂ ਪੈਂਟਾਂ, ਚਾਹੇ ਤੁਸੀਂ CORD SET, ਕੁੜਤੇ, ਪਲਾਜ਼ੋ ਸੂਟ, ਜੋ ਮਰਜ਼ੀ ਲੈ ਜਾਓ। ਕੁੜੀਆਂ ਦੇ ਲਈ ਬਹੁਤ ਬੰਪਰ ਸੇਲ ਚੱਲਦੀ ਹੈ, ਸਮਰ ਸੇਲ। ਇੱਕ ਹਫ਼ਤੇ ਦੇ ਵਿੱਚ ਸਾਰਾ ਸਟਾਕ ਖਾਲੀ ਕਰ ਦੇਣਾ, ਜਿਹੜਾ ਪਹਿਲਾਂ ਆ ਗਿਆ ਫਾਇਦਾ ਲੈ ਜਾਊਗਾ। ਆਉਣਾ Wada Depot, ਆਜ਼ਾਦ ਚੌਂਕ, ਬੰਗਾ ਸ਼ਹਿਰ ਹੈ, ਨੰਬਰ ਸਕਰੀਨ ਤੇ ਆ। ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਸਾਡਾ ਇੰਸਟਾਗ੍ਰਾਮ ਤੇ ਪੇਜ ਹੈਗਾ, ਸਾਡਾ ਫੇਸਬੁੱਕ ਤੇ ਹੈਗਾ, ਉਹਨੂੰ ਜਾ ਕੇ ਫੋਲੋ ਕਰ ਲਓ। ਰੋਜ਼ ਦੀ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੂਗੀ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜਸਾਂ, ਡੀਬੀ ਬੰਗਾ।